ਭੈਣੋ ਤੇ ਭਰਾਵੋ, ਕਬਾੜ ਵੇਚ ਲਓ। ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ ਦੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦੀਆਂ ਬੋਤਲਾਂ, ਕੰਚ ਦੀਆਂ ਬੋਤਲਾਂ, ਕਾਪੀਆਂ ਕਿਤਾਬਾਂ ਦੀ ਰੱਦੀ, ਅਖਬਾਰਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਸਾਈਕਲ, ਕੋਈ ਪੁਰਾਣਾ ਸਕੂਟਰ ਕਬਾੜ ਵੇਚ ਲਓ। ਤੁਹਾਡੇ ਘਰ ਦੇ ਬਾਹਰ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦਾ ਸਮਾਨ, ਕੰਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰਾਂ ਦੀ ਰੱਦੀ, ਕਾਪੀਆਂ ਕਿਤਾਬਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ ਭਾਈ, ਕਬਾੜ ਵੇਚ ਲਓ। ਕਬਾੜ ਖਰੀਦਣ ਵਾਲੇ ਤੁਹਾਡੀ ਗਲੀ, ਤੁਹਾਡੇ ਮੁਹੱਲੇ, ਤੁਹਾਡੇ ਘਰ ਦੇ ਬਾਹਰ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਭੈਣੋ ਤੇ ਭਰਾਵੋ, ਕਬਾੜ ਵੇਚ ਲਓ। ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ ਦੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦੀਆਂ ਬੋਤਲਾਂ, ਕੰਚ ਦੀਆਂ ਬੋਤਲਾਂ, ਕਾਪੀਆਂ ਕਿਤਾਬਾਂ ਦੀ ਰੱਦੀ, ਅਖਬਾਰਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਸਾਈਕਲ, ਕੋਈ ਪੁਰਾਣਾ ਸਕੂਟਰ ਕਬਾੜ ਵੇਚ ਲਓ। ਤੁਹਾਡੇ ਘਰ ਦੇ ਬਾਹਰ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦਾ ਸਮਾਨ, ਕੰਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰਾਂ ਦੀ ਰੱਦੀ, ਕਾਪੀਆਂ ਕਿਤਾਬਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ ਭਾਈ, ਕਬਾੜ ਵੇਚ ਲਓ। ਕਬਾੜ ਖਰੀਦਣ ਵਾਲੇ ਤੁਹਾਡੀ ਗਲੀ, ਤੁਹਾਡੇ ਮੁਹੱਲੇ, ਤੁਹਾਡੇ ਘਰ ਦੇ ਬਾਹਰ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਭੈਣੋ ਤੇ ਭਰਾਵੋ, ਕਬਾੜ ਵੇਚ ਲਓ। ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ ਦੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦੀਆਂ ਬੋਤਲਾਂ, ਕੰਚ ਦੀਆਂ ਬੋਤਲਾਂ, ਕਾਪੀਆਂ ਕਿਤਾਬਾਂ ਦੀ ਰੱਦੀ, ਅਖਬਾਰਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਸਾਈਕਲ, ਕੋਈ ਪੁਰਾਣਾ ਸਕੂਟਰ ਕਬਾੜ ਵੇਚ ਲਓ। ਤੁਹਾਡੇ ਘਰ ਦੇ ਬਾਹਰ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦਾ ਸਮਾਨ, ਕੰਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰਾਂ ਦੀ ਰੱਦੀ, ਕਾਪੀਆਂ ਕਿਤਾਬਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ ਭਾਈ, ਕਬਾੜ ਵੇਚ ਲਓ। ਕਬਾੜ ਖਰੀਦਣ ਵਾਲੇ ਤੁਹਾਡੀ ਗਲੀ, ਤੁਹਾਡੇ ਮੁਹੱਲੇ, ਤੁਹਾਡੇ ਘਰ ਦੇ ਬਾਹਰ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਭੈਣੋ ਤੇ ਭਰਾਵੋ, ਕਬਾੜ ਵੇਚ ਲਓ। ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ ਦੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦੀਆਂ ਬੋਤਲਾਂ, ਕੰਚ ਦੀਆਂ ਬੋਤਲਾਂ, ਕਾਪੀਆਂ ਕਿਤਾਬਾਂ ਦੀ ਰੱਦੀ, ਅਖਬਾਰਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਸਾਈਕਲ, ਕੋਈ ਪੁਰਾਣਾ ਸਕੂਟਰ ਕਬਾੜ ਵੇਚ ਲਓ। ਤੁਹਾਡੇ ਘਰ ਦੇ ਬਾਹਰ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦਾ ਸਮਾਨ, ਕੰਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰਾਂ ਦੀ ਰੱਦੀ, ਕਾਪੀਆਂ ਕਿਤਾਬਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ ਭਾਈ, ਕਬਾੜ ਵੇਚ ਲਓ। ਕਬਾੜ ਖਰੀਦਣ ਵਾਲੇ ਤੁਹਾਡੀ ਗਲੀ, ਤੁਹਾਡੇ ਮੁਹੱਲੇ, ਤੁਹਾਡੇ ਘਰ ਦੇ ਬਾਹਰ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਭੈਣੋ ਤੇ ਭਰਾਵੋ, ਕਬਾੜ ਵੇਚ ਲਓ। ਆਪ ਜੀ ਦੀ ਗਲੀ, ਆਪ ਜੀ ਦੇ ਮੁਹੱਲੇ ਦੇ ਵਿੱਚ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦੀਆਂ ਬੋਤਲਾਂ, ਕੰਚ ਦੀਆਂ ਬੋਤਲਾਂ, ਕਾਪੀਆਂ ਕਿਤਾਬਾਂ ਦੀ ਰੱਦੀ, ਅਖਬਾਰਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਸਾਈਕਲ, ਕੋਈ ਪੁਰਾਣਾ ਸਕੂਟਰ ਕਬਾੜ ਵੇਚ ਲਓ। ਤੁਹਾਡੇ ਘਰ ਦੇ ਬਾਹਰ ਕਬਾੜ ਖਰੀਦਣ ਵਾਲੇ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ। ਟੁੱਟਿਆ ਫੁੱਟਿਆ ਲੋਹਾ, ਪਲਾਸਟਿਕ ਦਾ ਸਮਾਨ, ਕੰਚ ਦੀਆਂ ਬੋਤਲਾਂ, ਪਲਾਸਟਿਕ ਦੀਆਂ ਬੋਤਲਾਂ, ਅਖਬਾਰਾਂ ਦੀ ਰੱਦੀ, ਕਾਪੀਆਂ ਕਿਤਾਬਾਂ ਦੀ ਰੱਦੀ, ਸਿਰ ਦੇ ਵਾਹੇ ਹੋਏ ਕੰਘੀ ਵਾਲੇ ਵਾਲ, ਕਬਾੜ ਵੇਚ ਲਓ ਭਾਈ, ਕਬਾੜ ਵੇਚ ਲਓ। ਕਬਾੜ ਖਰੀਦਣ ਵਾਲੇ ਤੁਹਾਡੀ ਗਲੀ, ਤੁਹਾਡੇ ਮੁਹੱਲੇ, ਤੁਹਾਡੇ ਘਰ ਦੇ ਬਾਹਰ ਆ ਗਏ ਹਨ। ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ, ਕਬਾੜ ਵੇਚ ਲਓ।